ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਲਿਆਂਦੇ ਸੀ ਨਵੀਂ ਈ ਬਾਈਕ। ਈ ਬਾਈਕ ਭਾਵ ਸਕੂਟਰੀ, ਨਵੀਂ ਸਕੂਟਰੀ ਲਿਆਂਦੀ ਸੀ ਬਿਜਲੀ ਚਾਰਜਿੰਗ ਵਾਲੀ। ਤੇ ਆਪਾਂ ਇਹ ਲਿਆਂਦੀ ਸੀ, ਕਿੱਥੋਂ ਲਿਆਂਦੀ, ਕਿੰਨੇ ਦੀ ਲਿਆਂਦੀ, ਆਪਾਂ ਵੀਡੀਓ ਦੇ ਵਿੱਚ ਦੱਸਾਂਗੇ। ਤੇ ਨਾਲੇ ਇੱਕ ਗੱਲ ਉਹ ਤੁਹਾਨੂੰ ਹੋਰ ਦੱਸ ਦਈਏ ਕਿ ਇਹ ਆਪਾਂ ਕੋਈ ਵੱਡੀ ਦੁਕਾਨ ਤੋਂ ਨਹੀਂ ਲਿਆਂਦੀ, ਆਪਾਂ ਛੋਟੀ ਨਾਰਮਲ ਦੁਕਾਨ ਤੋਂ ਲਿਆਂਦੀ ਹੈ, ਜਿੱਥੇ ਕਿ ਆਪਾਂ ਨੂੰ ਵੱਡੇ ਸ਼ੋਰੂਮ ਵਾਲੇ ਨਾਲੋਂ 3000 ਰੁਪਇਆ ਸਸਤੀ ਮਿਲੀ, ਜੋ ਕਿ ਇੱਕ ਵੱਡੀ ਦੁਕਾਨਦਾਰ ਵਾਲਾ ਆਫਰ ਦੇ ਰਿਹਾ। ਆਫਰ ਦੇ ਵਿੱਚ ਫਾਈਨਲ ਦੇ ਵਿੱਚ ਆਪਾਂ ਡਿਸਾਈਡ ਕੀਤਾ ਸੀ ਕਿ ਆਪਾਂ ਦੋਸਤੋ ਚੱਲੇ ਗਏ ਈ ਬਾਈਕ ਲੈਣ ਲਈ। ਸਭ ਤੋਂ ਪਹਿਲਾਂ ਆਪਾਂ ਜਦੋਂ ਜਾ ਰਹੇ ਸੀ, ਰਸਤੇ ਦੇ ਵਿੱਚ ਮਸਤੂਆਣਾ ਸਾਹਿਬ ਪੈਂਦਾ ਹੈਗਾ, ਆਪਾਂ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਿਆ।
ਹਉਮੈ ਮਮਤਾ ਜਾਏ, ਉਤਮ ਪਦਵੀ ਪਾਈਐ, ਸੱਚੀ ਰਹੈ ਸਮਾਈ। ਨਾਨਕ ਸਰਬ ਜਨ ਕੋ ਲਿਖਿਆ, ਤਿਨਾ ਸਤਿਗੁਰ ਮਿਲਿਆ ਆਈ। ਮਹਲਾ ਤੀਜਾ। ਨਾਮ ਰਤਾ ਸਤਿਗੁਰੂ ਕੈ, ਨਾਜੁ ਹੋਇ ਤ ਹੋਈ। ਗੁਰਮੁਖ ਹੋਵੈ ਸੋ ਪਾਰ ਪਵੈ, ਜਿਨ ਦਾ ਅੰਦਰ ਸੱਚਾ ਸੋਈ। ਨਾਮ ਸਮਾਲੇ ਨਾਮ ਸੰਗ ਰੰਗੈ, ਨਾਮੇ ਹੀ ਪਤ ਹੋਈ। ਨਾਨਕ ਸਤਿਗੁਰ ਪਾਇਆ ਕਰ।
ਕਿਉਂਕਿ ਆਪਾਂ ਇੱਕ ਨਵਾਂ ਈ ਬਾਈਕ, ਯਾਨੀ ਕਿ ਆਪਣੇ ਪਰਿਵਾਰ ਦਾ ਹੀ ਮੈਂਬਰ ਨਵਾਂ ਵਹੀਕਲ ਲੈਣ ਜਾ ਰਹੇ ਸੀ। ਤੇ ਆਪਾਂ ਮਸਤੂਆਣਾ ਸਾਹਿਬ ਦੀ ਉਸ ਧਰਤੀ ਨੂੰ ਮੱਥਾ ਟੇਕਿਆ, ਜਿੱਥੇ ਸੰਤਾਂ ਦੀ ਅਪਾਰ ਕਿਰਪਾ ਦੇ ਨਾਲ ਕਾਲਜ, ਅਕੈਡਮੀਆਂ ਬਣੀਆਂ ਹੋਈਆਂ ਨੇ। ਫਾਈਨਲੀ ਆਪਾਂ ਪਹੁੰਚ ਗਏ ਸੀ ਮੇਨ ਰੋਡ ਦੇ ਉੱਤੇ, ਜਿੱਥੋਂ ਸੰਗਰੂਰ ਬਰਨਾਲਾ ਰੋਡ ਆ, ਹਾਈਵੇ। ਉੱਥੋਂ ਆਪਾਂ ਲੈਣੀ ਸੀ ਬੱਸ। ਬੱਸ ਦੀ ਵੇਟ ਕਰ ਰਹੇ ਸੀ ਆਪਾਂ ਰੋਡ ਦੇ ਉੱਤੇ, ਬੱਸ ਸਟਾਪ ਦੇ ਉੱਤੇ ਖੜ੍ਹੇ, ਤੇ ਜਿੱਥੋਂ ਬਰਨਾਲੇ ਨੂੰ ਬੱਸਾਂ ਜਾ ਰਹੀਆਂ ਨੇ। ਉਹ ਸਾਹਮਣੇ ਤੁਸੀਂ ਮਸਤੂਆਣਾ ਸਾਹਿਬ ਦੇ ਵਿੱਚ ਜੋ ਦੁਕਾਨਾਂ ਬਣੀਆਂ ਹੋਈਆਂ ਨੇ ਗੁਰਦੁਆਰਾ ਸਾਹਿਬ ਦੇ ਨੇੜੇ, ਯਾਨੀ ਕਿ ਗੇਟ ਦੇ ਉੱਤੇ, ਉਹ ਨੇ। ਉਸ ਤੋਂ ਬਾਅਦ ਆਪਣੀ ਆ ਗਈ ਸੀ ਬੱਸ, ਜੋ ਪਟਿਆਲਾ ਬਰਨਾਲਾ ਚੱਲਦੀ ਸੀ। ਉਸ ਬੱਸ ਦੇ ਵਿੱਚ ਆਪਾਂ ਬੈਠ ਗਏ ਤੇ ਬੈਠ ਕੇ ਆਪਾਂ ਕਰਤਾ ਆਪਣਾ ਬਰਨਾਲੇ ਵੱਲ ਦਾ ਸਫ਼ਰ ਸ਼ੁਰੂ। ਉੱਥੇ ਡਰਾਈਵਰ ਵੀਰ ਦੇ ਨਾਲ ਆਪਾਂ ਕੀਤੀਆਂ ਗੱਲਾਂ ਬਾਤਾਂ ਤੇ ਗਰਮੀ ਬਹੁਤ ਜ਼ਿਆਦਾ ਸੀ। ਗਰਮੀ ਉਸ ਦਿਨ ਪੂਰੀ ਹੱਦੋਂ ਵੱਧ ਸੀ। ਤੇ ਨਾਲ ਹੀ ਆਪਾਂ ਪਹੁੰਚ ਗਏ ਬਰਨਾਲਾ ਬੱਸ ਸਟੈਂਡ ਦੇ ਵਿੱਚ। ਬਰਨਾਲਾ ਬੱਸ ਸਟੈਂਡ ਦੇ ਵਿੱਚ ਪਹੁੰਚੇ ਤੇ ਪਹੁੰਚਣ ਤੋਂ ਬਾਅਦ ਆਪਾਂ ਬਾਹਰ ਆਏ ਬੱਸ ਦੇ ਵਿੱਚੋਂ। ਬਾਹਰ ਦੇਖ ਲਓ, ਆਪਣਾ ਜਵਾਨ ਆਉਂਦਾ। ਇੱਕ ਇਹਦੀ ਹੋਰ ਖਾਸੀਅਤ ਗੱਲ ਦੱਸ ਦਈਏ, ਇਹ ਕਾਲੇ ਕੱਪੜੇ ਪਸੰਦ ਕਰਦਾ, ਕਾਲੀ ਸਕੂਟਰੀ ਪਸੰਦ ਨਹੀਂ ਕਰਦਾ ਇਹ। ਤੇ ਲਾਸਟ ਦੇ ਵਿੱਚ ਆਪਾਂ ਆਪਾਂ ਪਹੁੰਚ ਗਏ ਸੀ ਬਰਨਾਲਾ ਸ਼ਹਿਰ ਦੇ ਵਿੱਚ। ਪਹਿਲਾਂ ਜ਼ਬਾਨ ਨੂੰ ਆਪਾਂ ਕਰਾਈ ਪੇਟ ਪੂਜਾ, ਕੁਲਫੀ ਕਲਫੀ ਖਵਾਈ ਤੇ ਨਾਲੇ ਖਵਾਇਆ ਆਈਸਕ੍ਰੀਮ ਦਾ ਵਾਲਾ ਕੱਪ। ਉਸ ਤੋਂ ਬਾਅਦ ਆਪਾਂ ਪਹੁੰਚ ਗਏ ਸੀ ਫਾਈਨਲੀ ਦੁਕਾਨ ਦੇ ਉੱਤੇ, ਜਿੱਥੋਂ ਆਪਾਂ ਈ ਬਾਈਕ ਲੈਣੀ ਸੀ। ਇਹ ਸਾਹਮਣੇ ਖੜੀਆਂ ਨੇ ਈ ਬਾਈਕ ਤੇ ਆਮ ਦੇ ਨਾਲੋਂ ਆਪਾਂ ਨੂੰ ਇੱਥੇ ਰੇਟ ਠੀਕ ਲੱਗਿਆ ਤੇ ਇੱਥੋਂ ਆਪਾਂ ਇੱਕ ਨਾਭੀ ਕਲਰ ਦੀ ਈ ਬਾਈਕ ਪਸੰਦ ਕੀਤੀ। ਉਹ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਆਪਣੀ ਪਸੰਦ ਸੀ ਈ ਬਾਈਕ। ਤੇ ਲਾਸਟ ਦੇ ਵਿੱਚ ਆਪਾਂ ਫਾਈਨਲ ਕੀਤਾ ਈ ਬਾਈਕ ਲੈ ਕੇ, ਸੌਦਾ ਸੂਦਾ ਕਰਕੇ ਆਪਾਂ ਇਹ ਈ ਬਾਈਕ ਲਈ ਸੀ 35,000 ਰੁਪਏ ਦੀ, ਜੋ ਕਿ ਆਪਾਂ ਇੱਕ ਸ਼ੋਰੂਮ ਦੇ ਵਿੱਚ ਦੇਖੀ ਸੀ, ਜਿੱਥੇ ਉਹ ਆਫਰ ਦੇ ਵਿੱਚ 38,000 ਰੁਪਏ ਦੀ ਦੇ ਰਿਹਾ। ਤੇ ਉਸ ਤੋਂ ਬਾਅਦ ਆਪਾਂ ਦੋ ਸੀ, ਇੱਕ ਆਪਣਾ ਬੇਟਾ ਸੀ ਨਾਲ ਤਨਵੀਰ ਸਿੰਘ, ਤਨਵੀਰ ਸੀ ਨਾਲ ਆਪਣੇ, ਤੇ ਆਪਾਂ ਪਾ ਦਿੱਤਾ ਸੰਗਰੂਰ ਵੱਲ ਚਾਲੇ। ਇਹ ਦੇਖੋ 34-35 ਤੇ ਜਾਂਦੀ ਆ ਪਹਿਲੇ ਗੇਅਰ 'ਚ। ਤੇ ਉਸ ਤੋਂ ਬਾਅਦ ਇੱਕ ਆਪਾਂ ਬਹਾਦਰਪੁਰ ਆਉਣਾ, ਜਦੋਂ ਉੱਥੇ ਦੇਖਿਆ ਵੀ ਸਭ ਤੋਂ ਵੱਡਾ ਪੰਜਾਬ ਦਾ, ਮੈਨੂੰ ਲੱਗਦਾ ਮੱਕੀ ਦੇ ਅਚਾਰ ਦਾ ਸਭ ਤੋਂ ਵੱਡਾ ਭੰਡਾਰ ਇੱਥੇ ਹੈ ਬਹਾਦਰਪੁਰ ਦੇ ਵਿੱਚ। ਬਹਾਦਰਪੁਰ ਤੋਂ ਬੜਬੜ ਰੋਡ ਦੇ ਉੱਤੇ, ਬਰਨਾਲਾ ਰੋਡ ਦੇ ਉੱਤੇ ਇਹ ਭੰਡਾਰ ਆ। ਟਰਾਲੀਆਂ ਟਰਾਲੀਆਂ ਖੜੀਆਂ, ਦੇਖੋ ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ। ਸਕੂਟਰੀ ਦੀਆਂ ਲਾਈਟਾਂ ਲੂਟਾਂ ਚੈੱਕ ਕੀਤੀਆਂ, ਨਾਲੇ ਹਾਰਨ ਵਗੈਰਾ ਚੈੱਕ ਕੀਤੇ ਤੇ ਇਸ ਨੂੰ ਥੋੜ੍ਹੀ ਜਿਹੀ ਰੈਸਟ ਦਵਾਈ। ਤੇ ਨਾਲ ਹੀ ਆਪਾਂ ਦੇਖਿਆ ਜਿੱਥੇ ਅਚਾਰ ਵਾਲੀਆਂ ਗੱਡੀਆਂ, ਮੱਕੀ ਦੇ ਅਚਾਰ ਵਾਲੀਆਂ ਗੱਡੀਆਂ ਖੜੀਆਂ ਨੇ। ਉਸ ਤੋਂ ਬਾਅਦ ਆਪਾਂ ਆ ਗਏ ਗੁਰਦੁਆਰਾ ਮਸਤੂਆਣਾ ਸਾਹਿਬ ਦੁਬਾਰਾ। ਆਪਣੇ ਦੋਨੇ ਵਹੀਕਲ ਖੜ੍ਹੇ ਨੇ ਤੇ ਵਹੀਕਲ ਦੇ ਨਾਲ ਹੀ ਆਪਣਾ ਇਹ ਨਵੀਂ ਬਾਈਕ ਖੜ੍ਹੀ ਸੀ ਤੇ ਆਪਾਂ ਨਾਲ ਹੀ ਮੱਥਾ ਟਿਕਾਉਣ ਲਈ ਲੈ ਕੇ ਆਏ। ਪਹਿਲਾਂ ਉਸ ਪਰਮਾਤਮਾ ਤੋਂ ਆਗਿਆ ਲੈ ਕੇ ਗਏ ਸੀ ਤੇ ਆਪਾਂ ਖਰੀਦ ਕਰਨ ਤੋਂ ਬਾਅਦ ਫੇਰ ਦੁਬਾਰਾ ਮਸਤੂਆਣਾ ਸਾਹਿਬ ਮੱਥਾ ਟੇਕਣ ਲਈ ਆਏ। ਦਰਬਾਰ ਸਾਹਿਬ ਦੇ ਵਿੱਚ ਉਸ ਪਰਮਾਤਮਾ ਦਾ ਦੁਬਾਰਾ ਫੇਰ ਧੰਨਵਾਦ ਕੀਤਾ ਕਿ ਤੁਸੀਂ ਸਾਨੂੰ ਇੱਕ ਵਧੀਆ ਡੀਲ ਕਰਵਾਈ, ਜਿਸ ਦੇ ਨਾਲ ਆਪਾਂ ਨੂੰ ਜ਼ਿਆਦਾ ਨਹੀਂ ਪਤਾ ਕੁਛ, ਆਪਾਂ ਕਹਿ ਸਕਦੇ ਹਾਂ ਕਿ ਉਸ ਪਰਮਾਤਮਾ ਦਾ ਓਟ ਆਸਰਾ ਲੈ ਕੇ ਇੱਕ ਆਪਾਂ ਵਧੀਆ ਈ ਬਾਈਕ ਲਿਆਂਦੀ। ਤੇ ਫਾਈਨਲੀ ਆਪਾਂ ਆ ਗਏ ਘਰ। ਘਰ ਦੇ ਵਿੱਚ ਆਏ ਤੇ ਉਹ ਸਾਹਮਣੇ ਆ ਰਿਹਾ ਆਪਣਾ ਜ਼ਬਾਨ ਈ ਬਾਈਕ ਲੈ। ਰੁਪਈਏ ਤਾਂ ਦਿੱਤੇ ਨਹੀਂ।
ਹੈਂ?
ਰੁਪਈਏ ਤਾਂ ਦਿੱਤੇ ਨਹੀਂ।
ਮੈਂ ਤਾਂ ਜਵਾਕ ਆ ਮੈਥੋਂ।